ਜਦੋਂ ਬਾਬਾ ਜੀ ਦਾ avatars ਹੋਇਆ ਨਾ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਤੇ ਬੇਬੇ ਨਾਨਕੀ ਦੇ ਘਰੇ ਕੋਈ ਪੁੱਤ ਨਹੀਂ ਸੀ ਤੇ ਬੇਬੇ ਨਾਨਕੀ ਦੀ ਝੋਲੀ ਦੇ ਵਿੱਚ ਬਾਬਾ ਸ੍ਰੀ ਚੰਦ ਮਹਾਰਾਜ ਸਾਹਿਬ ਨੂੰ ਧੰਨ ਗੁਰੂ ਨਾਨਕ ਸਾਹਿਬ ਨੇ ਪਾਤਾ ਸੀ ਤੇ ਬੇਬੇ ਨਾਨਕੀ ਨੇ ਵੱਡਿਆਂ ਕੀਤਾ ਪਾਲਿਆ ਸੀ ਤੇ ਆਪਣੇ ਬਾਪੂ ਗੁਰ ਨਾਨਕ ਦੇ ਵਾਂਗ ਹੀ ਬਾਬਾ ਸ੍ਰੀ ਚੰਦ ਮਹਾਰਾਜ ਛੋਟੀ ਉਮਰ ਹੀ ਸਮਾਦੀ ਵਿੱਚ ਲੱਗ ਜਾਂਦੇ ਚੌਂਕੜੀ ਮਾਰ ਲੈਂਦੇ ਇੱਕ ਦਿਨ ਰਾਤ ਹੋਈ ਤੇ ਜੰਗਲਾਂ 'ਚ ਚਲੇ ਗਏ ਰਾਤ ਨੇ ਵੇਖਿਆ ਮਾਂ ਦਾ ਨਾਨਕੀ ਨੇ ਕਿ ਪੁੱਤਰ ਕਿੱਥੇ ਗਿਆ ਉਹ ਭਾਈਆ ਜੈਰਾਮ ਜੀ ਤਾਂ ਗੁਰੂ ਨਾਨਕ ਸਾਹਿਬ ਦੇ ਭਾਈਆ ਜੈਰਾਮ ਜੀ ਗੁਰੂ ਖਾਲਸਾ ਜੀ ਉਹ ਵੀ ਲੱਭਦੇ ਫਿਰਨ ਕਿੱਧਰ ਗਿਆ ਬਾਬਾ ਸ਼੍ਰੀ ਚੰਦ ਮਹਾਰਾਜ ਸਾਡਾ ਪੁੱਤ ਕਿੱਥੇ ਗਿਆ ਹੁਣ ਮਾਂ ਨੂੰ ਪੁੱਤ ਨਾ ਵਿਖੇ ਤਾਂ ਮਾਂ ਤਾਂ ਨਹੀਂ ਹੋ ਜਾਂਦੀ ਐ ਮਾਂ ਨੂੰ ਪੁੱਤ ਨਾ ਲੱਭੇ ਮਾਂ ਤਾਂ ਵਿਚਾਰੀ ਲੱਭਦੀ ਫਿਰਦੀ ਐ ਉਹ ਬੇਬੇ ਨਾਨਕੀ ਨਾ ਕਈ ਜੰਗਲਾਂ ਦੇ ਵਿੱਚ ਤਾਂ ਉਧਰ ਦਰਖਤ ਲੱਗੇ ਸੀ ਉਧਰ ਨੂੰ ਗਈ ਮਹਾਪੁਰਖ ਬਾਬਾ ਜੀ ਬੈਠੇ ਦਰਖਤ ਦੇ ਥੱਲੇ ਤੇ ਜਿੰਨੇ ਜਾਨਵਰ ਜੰਗਲ ਦੇ ਸਾਰੇ ਮਹਾਪੁਰਖਾਂ ਕੋਲੇ ਬੈਠੇ ਉਹ ਭਾਈਆ ਜੀ ਭਾਈਆ ਜਹਰਾਮ ਜੀ ਕਹਿੰਦੇ ਜਾ ਕੇ ਚੱਕ ਲਈਏ ਕਿਤੇ ਖਾਈ ਨਾ ਜਾਣ ਇਹਦੇ ਜਾਨਵਰ ਖਾਈ ਨਾ ਜਾਣੇ ਜੇ ਨਿੱਕਾ ਜਾ ਤਾਂ ਹੈਗਾ ਮਾਤਾ ਨਾਨਕੀ ਕਹਿੰਦੀ ਸਾਈ ਜੀ ਇਦਾਂ ਨਾ ਕਰੋ ਮੇਰਾ ਭਰਾ ਵੀ ਇਦਾਂ ਹੀ ਕਰਦਾ ਸੀ ਮੈਂ ਤਾਂ ਭਰਾ ਨੂੰ ਵੀ ਇਦਾਂ ਹੀ ਵੇਂਦੀ ਰਹੀ ਤੇ ਉਹਨੇ ਵੀ ਇਸੇ ਤਰ੍ਹਾਂ ਦਾ ਹੀ ਹੈ Download ShareChat.